ਹੈਲੋ,
ਹਾਂ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਲਵਿੰਦਰ ਸਿੰਘ ਮਾਲੀ ਬੋਲ ਰਿਹਾ ਜੀ।
ਮਾਲੀ ਸਾਹਿਬ, ਸਵਾਗਤ ਹੈ ਸ਼ੋਅ ਦੇ ਵਿੱਚ।
ਸ਼ੁਕਰੀਆ ਜੀ, ਧੰਨਵਾਦ ਸਮਾਂ ਦੇਣ ਲਈ। ਮੈਂ ਨਾ ਵੈਸੇ ਤਾਂ ਮਸਲੇ ਵੱਡੇ ਨੇ, ਮੈਂ ਸੰਖੇਪ 'ਚ ਗੱਲ ਕਰਨੀ ਚਾਹੁੰਦਾ ਜੀ।
ਹਾਂਜੀ।
ਪਹਿਲੀ ਗੱਲ, ਹਰ ਇੱਕ ਵੀ ਜਿਹੜਾ ਮਸਲਾ ਪੈਦਾ ਹੁੰਦਾ ਉਹਦੇ ਪਿੱਛੇ ਇੱਕ ਨੀਤੀ ਆ।
ਹੂੰ ਹੂੰ।
ਜਿਹੜੀ ਨਸ਼ੇ ਦੀ ਸਮੱਸਿਆ, ਇਹਦੇ ਪਿੱਛੇ ਨਸ਼ੇ ਦੀ ਨੀਤੀ ਆ ਇੱਕ ਪੋਲਿ ਜਿਹਦੀ ਜੜ ਪਈ ਆ ਐਨਡੀਪੀਐਸ ਐਕਟ ਦੇ ਵਿੱਚ।
ਹੂੰ ਹੂੰ।
ਜਦੋਂ ਤੁਸੀਂ ਉੱਥੇ ਇੱਕ ਨੀਤੀ ਨਿਰਧਾਰਤ ਕਰਦੇ ਹੋ, ਕੁਦਰਤੀ ਨਸ਼ੇ ਜਿਹੜੀ ਭੁੱਕੀ ਆ ਉਹ ਦੋ ਸੌ ਰੁਪਏ ਕਿਲੋ ਤੋਂ ਪੰਜ ਹਜ਼ਾਰ ਹੋ ਜਾਂਦੀ ਆ, ਅਫੀਮ ਦਾ ਤੋਲਾ ਪੰਜ ਸੌ ਤੋਂ ਪੰਜ ਹਜ਼ਾਰ ਹੋ ਜਾਂਦਾ, ਫਿਰ ਮੈਡੀਕਲ ਨਸ਼ਿਆਂ ਵੱਲ ਜਾਂਦਾ, ਫਿਰ ਉੱਧਰ ਜਾਂਦਾ ਉੱਧਰ ਜਾਂਦਾ।
ਹੂੰ।
ਸਾਡੀ ਸਮੱਸਿਆ ਇਹ ਆ ਵੀ ਇਹ ਸਾਨੂੰ ਇਹ ਸਮਝਣ ਦੀ ਲੋੜ ਆ ਵੀ ਇਕੱਲਾ ਡੰਡੇ ਨਾਲ ਨਹੀਂ ਰਾਜ ਕਰਦੇ, ਉਹ ਤੁਹਾਡਾ ਰਿਸਪੌਂਸ ਸਿਸਟਮ ਕੰਟਰੋਲ ਕਰਦੇ ਨੇ।
ਹੂੰ ਹੂੰ।
ਹੁਣ ਐਮਪੀ ਦੀ ਚੋਣ ਆ ਜੀ, ਇੱਥੇ ਹੋਣੇ ਚਾਹੀਦੇ ਆ ਵੀ ਉਹ ਕਿਹੜੇ ਮੁੱਦੇ ਨੇ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ ਪਰ ਉਹ ਹੱਲ ਲੋਕ ਸਭਾ ਵੱਲੋਂ ਹੋਣੇ ਨੇ,
ਹੂੰ ਹੂੰ ਹੂੰ।
ਤੇ ਉਹ ਕਿਹੜੇ ਮੁੱਦੇ ਨੇ ਜਿਹੜੇ ਮੁਲਕ ਨੂੰ ਤਬਾਹੀ ਵੱਲ ਲਿਜਾ ਰਿਹਾ ਨੀਤੀਆਂ ਪਾਲਿਸੀਆਂ ਨੇ, ਉਹਨਾਂ ਵੱਲ ਲੜਨ ਦੀ ਲੋੜ ਆ। ਸਾਡੀ ਸਮੱਸਿਆ ਇਹ ਆ ਗਈ।
ਮਾਲੀ ਸਾਹਿਬ, ਮਾਲੀ ਸਾਹਿਬ ਵੈਸੇ ਤੇ ਜਿਵੇਂ ਕੇਂਦਰੀਕਰਨ ਜਿਸ ਤਰੀਕੇ ਨਾਲ ਹੋ ਰਿਹਾ ਵਾ, ਮੇਰੇ ਖਿਆਲ ਸਾਰੇ ਹੀ ਮਸਲੇ ਸ਼ਾਇਦ ਹੁਣ ਉੱਥੇ ਹੀ ਹੱਲ ਹੋਣੇ ਆ, ਇੰਜ ਲੱਗ ਰਿਹਾ।
ਬਿਲਕੁਲ ਤੁਹਾਡੀ ਗੱਲ ਸੌ ਪਰਸੈਂਟ ਸਹੀ ਆ। ਵਾਤਾਵਰਨ ਦਾ ਮਸਲਾ ਇਹ ਰਾਜਾਂ ਦਾ ਮਸਲਾ ਸੀ, ਇਹ ਕੇਂਦਰੀ ਸੂਚੀ ਚ ਪਾ ਲਿਆ।
ਹੂੰ ਹੂੰ
ਸਿੱਖਿਆ ਦਾ ਮਸਲਾ ਸੀ, ਉਹ ਪਾ ਲਿਆ।
ਹੂੰ
ਡੈਮ ਐਕਟ ਉਹਨਾਂ ਨੇ ਕਰ ਲਿਆ। ਨਸ਼ਿਆਂ ਬਾਰੇ ਜਿਹੜੀ ਪਾਲਿਸੀ ਆ ਐਨਡੀਪੀਐਸ ਐਕਟ ਦੀ, ਉਹਨਾਂ ਨੇ ਕਰ ਲਈ। ਬਿਲਕੁਲ ਤੁਹਾਡੀ ਗੱਲ ਸਹੀ ਆ।
ਹੂੰ
ਇਸ ਕਰਕੇ ਸਾਡਾ ਫੋਕਸ ਇਹ ਹੋਣਾ ਚਾਹੀਦਾ ਵੀ ਜਿਹੜੇ ਸਾਡੇ ਐਮਪੀ ਨੇ, ਭਾਈ ਤੁਸੀਂ ਇਹ ਦੱਸੋ ਲੋਕ ਸਭਾ 'ਚ ਜਾ ਕੇ ਪੰਜਾਬ ਦੇ ਕਿਹੜੇ ਮਸਲੇ ਤੁਸੀਂ ਕਿਵੇਂ ਉਠਾਓਗੇ, ਤੇ ਲੋਕ ਸਭਾ ਦੇ ਵਿੱਚ ਜਿਹੜੀਆਂ ਗੱਲਾਂ ਤੁਹਾਨੂੰ ਲੱਗਦਾ ਮੁਲਕ ਦੀਆਂ ਨੀਤੀਆਂ ਗਲਤ ਨੇ, ਉਹਨਾਂ ਬਾਰੇ ਕੀ ਕਰੋਗੇ।
ਹੂੰ ਹੂੰ। ਹੂੰ ਹੂੰ।
ਸਾਡਾ ਇਹ ਆ, ਅਸੀਂ ਐਮਐਲਏ ਨੂੰ ਇਹ ਤਾਂ ਪੁੱਛਦੇ ਨਹੀਂ ਤੂੰ ਵਿਧਾਨ ਸਭਾ 'ਚ ਕੀ ਕੀਤਾ, ਸਾਡਾ ਰੌਲਾ ਭੋਗ ਤੇ ਨਹੀਂ ਆਇਆ।
ਹੂੰ। ਬਿਲਕੁਲ ਠੀਕ ਹੈ। ਮੈਂ ਤੇ ਇਹ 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 ਮਾਲਵਿੰਦਰ ਮਾਲੀ ਜੀ, ਮੈਂ ਤੇ ਸਭ ਕੁਝ ਭੁਗਤਿਆ ਵਾ, ਮੈਂ ਤੇ ਵੇਖਿਆ ਵਾ ਸਭ ਕੁਝ ਜੋ ਤੁਸੀਂ ਵਿਧਾਨ ਸਭਾ 'ਚ ਕਹਿੰਦੇ।
ਅਫਸਰਸ਼ਾਹੀ ਆ ਜਿਹੜੀ ਉਹ
ਵੈਸੇ ਤੇ ਵਿਧਾਨ ਸਭਾ ਦੇ ਸੈਸ਼ਨ ਹੀ ਤੁਸੀਂ ਵੇਖ ਲਏ, ਸਾਰੇ ਸਾਲ ਦੇ ਵਿੱਚ ਦਸ ਕੇ ਪੰਦਰਾਂ ਸੈਸ਼ਨ ਸਾਰੇ ਹੁੰਦੇ ਆ। ਸੋ ਉੱਥੇ ਕੀ ਤੁਸੀਂ ਮਸਲਾ ਚੁੱਕੋ ਤੇ ਕੀ ਨਾ ਚੁੱਕੋ, ਔਰ ਸਾਰੀ ਆਸ ਹੀ ਇਹ ਵਾ ਵੀ ਤੁਸੀਂ ਲੋਕਾਂ ਦੇ ਭੋਗਾਂ ਤੇ ਤੇ ਵਿਆਹਾਂ ਸ਼ਾਦੀਆਂ ਤੇ ਪਹੁੰਚੋ।
ਜੀ
ਜੀ ਮਾਲਵਿੰਦਰ ਜੀ, ਆਪਣੀ ਗੱਲ ਪੂਰੀ ਕਰ ਲਓ, ਕਿਉਂਕਿ ਫਿਰ ਆਪਾਂ ਅਗਲੀ ਕਾਲ ਵੀ ਲੈਣੀ ਜੀ।
ਸੰਧੂ ਸਾਹਿਬ, ਹਾਂਜੀ ਮੈਂ ਸੰਖੇਪ ਚ ਕਰਦਾ। ਦੇਖੋ ਤੁਸੀਂ ਨਕੋਦਰ ਵਾਲਾ ਐਡਾ ਵੱਡਾ ਮਸਲਾ ਉਠਾਇਆ ਪੂਰੇ ਜ਼ੋਰ ਨਾਲ, ਉਹ ਗਲਕੰਨੀ ਬਣ ਗਏ ਸਾਰੇ, ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹੂੰ ਜੀ।
ਸੋ ਇਹ ਇਸ ਕਰਕੇ ਜਿਹੜੀ ਆਪਾਂ ਗੱਲ ਇਹ ਕਰ ਰਹੇ ਹਾਂ ਉਹਦੇ ਵਿੱਚ ਇਹ ਆ ਵੀ ਐਮਪੀ ਦਾ ਰੋਲ ਕੀ ਆ, ਪਰ ਸਾਡਾ ਰੌਲਾ ਨਾ ਵਿਚਾਰ ਦੀ ਥਾਂ, ਅਸੀਂ ਕਹਿੰਦੇ ਸਾਡੀ ਸ਼ਬਦ ਗੁਰੂ ਦੀ ਧਰਤੀ ਆ।
ਜੀ।
ਅਸੀਂ ਕਹਿੰਦੇ ਆ ਹੋ ਇਕੱਤਰ ਮਿਲੋ ਮੇਰੇ ਭਾਈ, ਗੁਰਮੁਖ ਬੈਠੇ ਸਫਾ ਵਿਛਾਏ, ਦੁਬਿਧਾ ਦੂਰ ਕਰੋ ਲਿਵ ਲਾਏ। ਪਰਿਵਾਰਾਂ ਨਾਲ ਸਾਡਾ ਕੀ ਵਿਰੋਧ ਆ ਜੀ?
ਜੀ।
ਅਸੀਂ ਕਹਿੰਦੇ ਆ ਬਾਦਲ ਪਰਿਵਾਰ ਨੂੰ ਨਹੀਂ ਰਹਿਣ ਦੇਣਾ। ਉਹ ਬਾਦਲ ਪਰਿਵਾਰ ਦੀਆਂ ਨੀਤੀਆਂ ਕੀ ਨੇ, ਪਾਲਿਸੀਆਂ ਕੀ ਨੇ, ਜਿਨ੍ਹਾਂ ਕਰਕੇ ਹੋਏ।
ਆ ਕੋਈ ਆਵੇ ਜੀ, ਪਰਿਵਾਰ ਆਵੇ, ਪਰ ਚੰਗੇ ਕੰਮ ਤੇ ਲੋਕ ਲੋਕ ਹਿੱਤ ਦੇ ਵਿੱਚ ਤੇ ਆਉਣ ਨਾ, ਲੋਕ ਹਿੱਤ ਦੇ ਕੰਮ ਤੇ ਕਰਨ। ਮਿਹਰਬਾਨੀ, thank you ਮਾਲੀ ਸਾਹਿਬ, ਬਹੁਤ ਮਿਹਰਬਾਨੀ, Thank you.
ਓਕੇ, ਸ਼ੁਕਰੀਆ ਜੀ, ਸ਼ੁਕਰੀਆ।